ਨੀ ਮੈਂ ਨੱਚ ਨੱਚ ਕੱਟ ਦਿਆਂ ਗੇੜਾ ਕੁੜੀਓ, ਨੀ ਮੈਂ
ਫੇਰਾ ਪਾ ਨੀ ਗਿਆ, ਜੋਗੀ ਆ ਨੀ ਗਿਆ, ਫੇਰਾ ਪਾ ਨੀ ਗਿਆ, ਕੋਈ ਖੁਸ਼ੀ ਵਾਲੇ ਨਾਗ ਲੜਾ ਕੋਈ ਖੁਸ਼ੀ ਵਾਲੇ ਨਾਗ ਤੇਰੇ ਬਰਾਤਾਂ ਦੀ ਤੇ ਲੰਮੇ ਮੁੰਡਿਆ।
ਲੱਗੀਆਂ ਜ਼ੋਰੋ ਜ਼ੋਰ ਲੱਗੀਆਂ, ਅਮਰੀਸ਼ ਕਾਲੀਏ ਦੇ ਘਰ ਤੀਆਂ ਜ਼ੋਰ ਲੱਗੀਆਂ, ਅਮਰੀਸ਼ ਕਾਲੀਏ ਦੇ ਘਰ ਤੀਆਂ ਜ਼ੋਰ ਲੱਗੀਆਂ, ਅਮਰੀਸ਼ ਕਾਲੀਏ ਦੇ ਘਰ ਤੀਆਂ ਜ਼ੋਰ ਲੱਗੀਆਂ, ਅਮਰੀਸ਼ ਕਾਲੀਏ ਦੇ ਘਰ ਤੀਆਂ।
ਇਹ ਭੈਣਾਂ ਸਵੇਰੇ ਮੇਰੇ ਕੋਲ ਆਈਆਂ, ਕਹਿੰਦੀਆਂ ਅਸੀਂ ਤੀਆਂ ਦਾ ਤਿਉਹਾਰ। ਮੈਂ ਕਿਹਾ ਬਹੁਤ ਖੁਸ਼ੀ ਨਾਲ ਮਨਾਓ।
ਵਾਰਡ ਨੰਬਰ 4, ਅਸੀਂ ਅਮਰੀਸ਼ ਕਾਲੀਏ ਦੇ ਮਹੱਲੇ ਦੀਆਂ ਸਾਰੀਆਂ ਭੈਣਾਂ ਰਲ ਕੇ ਅੱਜ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ। ਸਾਨੂੰ ਬੜੀ ਖੁਸ਼ੀ ਹੈ, ਸਾਡੀ ਇਹਨਾਂ ਨਾਲ ਬੜਾ ਸਹਿਯੋਗ।
ਮਨਾਇਆ ਔਰ ਮਨੀਸ਼ ਨੇ ਸਾਡਾ ਬਹੁਤ ਸਾਥ ਦਿੱਤਾ। ਅਸੀਂ ਮਨੀਸ਼ ਦੇ ਸ਼ੁਕਰਗੁਜ਼ਾਰ ਹਾਂ। ਸਾਡੇ ਹਰ ਇੱਕ ਦੁੱਖ ਸੁੱਖ ਤੇ ਕੰਮ ਆਉਂਦਾ ਹੈ। ਅੱਗੋਂ vote for
Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਦੇ ਵਾਰਡ ਨੰਬਰ 4 ਚ ਅਮਰੀਸ਼ ਕਾਲੀਆ ਦੇ ਵਾਰਡ ਤੀਆਂ ਦੇ ਤਿਉਹਾਰ ਦਾ ਮੁਹੱਲੇ ਦੀਆਂ ਔਰਤਾਂ ਵੱਲੋਂ ਪ੍ਰਬੰਧ ਕੀਤਾ ਗਿਆ ਅਤੇ ਸਾਰੀਆਂ ਭੈਣਾਂ ਨੇ ਹੁਮ ਹੁਮਾ ਕੇ ਉੱਥੇ ਹਾਜ਼ਰੀ ਵੀ ਭਰੀ ਅਤੇ ਤੀਆਂ ਦਾ ਤਿਉਹਾਰ ਨੂੰ ਵੀ ਮਨਾਇਆ। ਰੀਤੋ ਰਿਵਾਜ ਨਾਲ ਗਿੱਧਾ ਤੇ ਬੋਲੀਆਂ ਵੀ ਪਾਈਆਂ ਗਈਆਂ, ਨੱਚ ਕੇ ਧਮਾਲਾਂ ਪਾ ਦਿੱਤੀਆਂ ਗਈਆਂ। ਮੁਹੱਲੇ ਦੀਆਂ ਔਰਤਾਂ ਦਾ ਕਹਿਣਾ ਸੀ ਕਿ ਪਹਿਲੇ ਤਾਂ ਗਲੀਆਂ 'ਚ ਕਿੱਚੜ ਤੇ ਪਾਣੀ ਖੜ੍ਹਾ ਰਹਿੰਦਾ ਸੀ। ਜਦੋਂ ਤੋਂ ਐਮਸੀ ਅਮਰੀਸ਼ ਕਾਲੀਆ ਬਣਿਆ ਹੈ, ਉਸਨੇ ਸਾਰੀਆਂ ਗਲੀਆਂ ਪੱਕੀਆਂ ਕਰਵਾ ਦਿੱਤੀਆਂ ਤੇ ਵਧੀਆ ਬਣਵਾ ਦਿੱਤੀਆਂ। ਮੁਹੱਲੇ ਦੇ ਕਿਸੇ ਨੂੰ ਵੀ ਕੋਈ ਲੋੜ ਪਵੇ ਤੇ ਦੁੱਖ ਸੁੱਖ 'ਚ ਉਹ ਸਾਡੇ ਨਾਲ ਖੜ੍ਹਦਾ ਹੈ। ਅਗਲੇ ਸਾਲ ਇਸ ਤੋਂ ਵੀ ਵਧੀਆ ਤੀਆਂ ਦਾ ਤਿਉਹਾਰ ਧੂਮਧਾਮ ਨਾਲ ਮਨਾਵਾਂਗੇ, ਜਦੋਂ ਅਮਰੀਸ਼ ਕਾਲੀਆ ਦੁਬਾਰਾ ਐਮਸੀ ਬਣੇਗਾ।
ਲੱਗੀਆਂ ਜ਼ੋਰੋ ਜ਼ੋਰ ਲੱਗੀਆਂ, ਅਮਰੀਸ਼ ਕਾਲੀਏ ਦੇ ਘਰ ਤੀਆਂ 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 ਜ਼ੋਰ ਲੱਗੀਆਂ। ਬੇੜਾ ਭਰਿਆ ਸ਼ਗਨਾਂ ਦਾ, ਬੇੜਾ ਨੀ ਬੇੜਾ ਭਰਿਆ ਸ਼ਗਨਾਂ ਦਾ, ਬੇੜਾ ਨੀ ਬੇੜਾ ਭਰਿਆ ਸ਼ਗਨਾਂ ਦਾ।
ਨੀ ਮੈਂ ਨੱਚਾਂ
ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਨੱਚਾਂ, ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਨੱਚਾਂ, ਨੀ ਮੈਂ ਕੁੜੀਓ, ਨੀ ਮੈਂ ਨੱਚ ਨੱਚ ਕੱਟ ਦਿਆਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਕੱਟ ਦਿਆਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਕੱਟ ਦਿਆਂ ਗੇੜਾ ਕੁੜੀਓ।
ਕਦੇ ਆਇਆ ਕਰੋ,
ਕਦੇ ਜਾਇਆ ਕਰੋ, ਕਦੇ ਆਇਆ ਕਰੋ, ਕਦੇ ਜਾਇਆ ਕਰੋ,
ਸਾਡੇ ਨਾਲ ਤੀਆਂ
ਰੌਣਕ ਲਾਇਆ ਕਰੋ, ਸਾਡੇ ਨਾਲ ਤੀਆਂ ਉੱਤੇ ਰੌਣਕ ਲਾਇਆ ਕਰੋ।
ਵਿਹੜੇ ਦੀ ਮਾਲਕ ਵਿਹੜਾ ਮੈਂ ਮੱਲਿਆ, ਮੈਂ ਵਿਹੜੇ ਦੀ ਮਾਲਕ ਵਿਹੜਾ ਮੈਂ ਮੱਲਿਆ, ਮੈਂ ਵਿਹੜੇ ਦੀ ਮਾਲਕ ਵਿਹੜਾ ਮੈਂ ਮੱਲਿਆ। ਪੀਲੀ ਮਿੱਟੀ ਦਾ ਛੇ
ਵੇ ਜ਼ਾਲਮਾ
ਥੋੜੀ ਜਗ੍ਹਾ ਦੇ ਦਿਓ।
ਵਾਲਾ ਜੋਰ ਸੀ ਵੇ ਜ਼ਾਲਮਾ, ਬਿਜਲੀ ਵਰਗਾ ਬੋਲ ਸੀ।
ਵੰਝਲੀ, ਵੰਝਲੀ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ। ਜਦੋਂ ਜਵਾਨੀ ਚੜ੍ਹਦੀ ਸੀ ਨੀ ਮੈਂ ਉੱਡਣੇ ਨਾਗ ਵਾਂਗੂ ਲੜਦੀ ਸੀ, ਨੀ ਮੈਂ ਉੱਡਣੇ ਨਾਗ ਵਾਂਗੂ ਲੜਦੀ ਸੀ, ਨੀ ਮੈਂ ਉੱਡਣੇ ਨਾਗ ਵਾਂਗੂ ਲੜਦੀ ਸੀ।
ਤੂੰ ਨੀ ਬੋਲਦੀ ਤੇਰੇ ਚ ਤੇਰਾ ਯਾਰ ਬੋਲਦਾ।
ਗੱਲਾਂ ਕਰ ਗੱਲ ਨਾਲ ਦੀਆਂ ਮੈਂ ਸਦਕੇ ਗੁੱਲ ਫਕੀਰ ਦੀਆਂ ਗੱਲਾਂ ਕਰ ਗੱਲ ਨਾਲ ਦੀਆਂ। ਮੇਰੀ ਵਾਰ ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ, ਲੱਦੜੇ ਜਾਂਦੇ ਊਠ ਨੀ ਸੰਮੀਏ, ਲੱਦੜੇ ਜਾਂਦੇ ਊਠ ਨੀ ਸੰਮੀਏ, ਕੋਠੇ ਪਾਤੇ ਤੰਦੂਰ ਮੇਰੀ ਸੰਮੀਏ, ਗਿਣ ਗਿਣ ਲਾਵਾਂ ਪੂਰ ਨੀ ਸੰਮੀਏ। ਮੈਨੂੰ ਜੋ ਚੜਿਆ ਰੱਖ ਕੇ ਤਾਈਓ ਕਹਿਣ ਬਹਿਸ਼ਤਾਂ ਨੂੰ, ਜਦੋਂ ਗਿੱਧੇ ਦੇ ਵਿੱਚ ਨੱਚਦੀ ਮੈਂ ਨੱਚਦੀ, ਮੈਨੂੰ ਵੱਖਰਾ ਚੜੇ
ਜੋਗੀ ਆ ਨੀ ਗਿਆ, ਫੇਰਾ ਪਾ ਨੀ ਗਿਆ, ਜੋਗੀ ਆ ਨੀ ਗਿਆ, ਫੇਰਾ ਪਾ ਨੀ ਗਿਆ, ਕੋਈ ਖੁਸ਼ੀ ਵਾਲੇ ਨਾਗ ਲੜਾ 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 ਨੀ ਗਿਆ। ਪਹਿਲਾਂ ਲੜੀਆਂ ਉੱਚੀ ਉੱਚੀ ਫਿਰ ਹੋਈਆਂ ਗੁੱਤੋ ਗੁੱਤੀ ਵੇ, ਲੜੀਆਂ ਉੱਚੀ ਉੱਚੀ ਫਿਰ ਹੋਈਆਂ ਗੁੱਤੋ ਗੁੱਤੀ ਵੇ। ਬੱਗਾ ਤੇਰੀ ਅੱਖੀਆਂ ਸ਼ਰਬਤੀ, ਬੱਗਾ ਮੁੰਡਾ ਪੜਨ ਕਾਲਜ ਨੂੰ ਜਾਵੇ, ਰਾਹ ਵਿੱਚ ਕੁੜੀ ਟੱਕਰੀ, ਰਾਹ ਵਿੱਚ ਕੁੜੀ ਟੱਕਰੀ, ਮੁੰਡਾ ਦਿਲ ਦਾ ਹਾਲ ਸੁਣਾਵੇ। ਨੀ ਜੱਟ ਮੁੰਡਾ ਫੇਲ ਹੋ ਗਿਆ, ਨੀ ਜੱਟ ਮੁੰਡਾ ਫੇਲ ਹੋ ਗਿਆ, ਮੁੰਡਾ ਕੁੜੀ ਨੂੰ ਚੈਨ ਮਾਰੇ, ਫੇਲ ਕਰਾਤਾ ਨੀ ਤੈ ਲੰਮੀਏ ਮੁਟਿਆਰੇ, ਨੀ ਫੇਲ ਕਰਾਤਾ ਨੀ। ਤੈ ਲੰਮੀਏ ਮੁਟਿਆਰੇ, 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 ਫੇਲ ਕਰਾਤਾ ਨੀ।
ਮੁੰਡਾ ਪੜਨ ਕਾਲਜ ਨੂੰ ਜਾਵੇ, ਰਾਹ ਵਿੱਚ ਕੁੜੀ ਟੱਕਰੀ, ਰਾਹ ਵਿੱਚ ਕੁੜੀ ਟੱਕਰੀ, ਮੁੰਡਾ ਦਿਲ ਦਾ ਹਾਲ ਸੁਣਾਵੇ। ਨੀ ਜੱਟ ਮੁੰਡਾ ਫੇਲ ਹੋ ਗਿਆ, ਨੀ ਜੱਟ ਮੁੰਡਾ ਫੇਲ ਹੋ ਗਿਆ, ਮੁੰਡਾ ਕੁੜੀ ਨੂੰ ਚੈਨ ਮਾਰੇ, ਫੇਲ ਕਰਾਤਾ ਨੀ। ਤੈ ਲੰਮੀਏ ਮੁਟਿਆਰੇ, ਨੀ ਫੇਲ ਕਰਾਤਾ ਨੀ। ਤੈ ਲੰਮੀਏ ਮੁਟਿਆਰੇ, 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 ਫੇਲ ਕਰਾਤਾ ਨੀ।
ਤੀਆਂ ਦੇ ਵਿੱਚ ਨੱਚੀ ਜੱਟੀ ਨੱਚੀ ਲਲਕਾਰ ਕੇ, ਤੀਆਂ ਦੇ ਵਿੱਚ ਨੱਚੀ ਜੱਟੀ ਨੱਚੀ ਲਲਕਾਰ ਕੇ, ਚੜ੍ਹਦੀ ਜਵਾਨੀ ਵਿੱਚ ਅੱਡੀ ਮਾਰ ਮਾਰ ਕੇ, ਚੜ੍ਹਦੀ ਜਵਾਨੀ ਵਿੱਚ ਅੱਡੀ ਮਾਰ ਮਾਰ ਕੇ, ਚੜ੍ਹਦੀ ਜਵਾਨੀ ਵਿੱਚ ਅੱਡੀ ਮਾਰ ਮਾਰ ਕੇ। ਬੱਲੇ ਬੱਲੇ ਬਈ ਸੌਣ ਵੀ ਇਕੱਠੀਆਂ ਕਰ, ਬੱਲੇ ਬੱਲੇ ਬਈ ਸੌਣ ਵੀ ਇਕੱਠੀਆਂ ਕਰ, ਭਾਗੋ ਚੰਦਰੀ ਵਿਛੋੜੇ ਪਾਵੇ, ਸੌਣ ਵੀ ਇਕੱਠੀਆਂ ਕਰ, ਭਾਗੋ ਚੰਦਰੀ ਵਿਛੋੜੇ ਪਾਵੇ, ਸੌਣ ਵੀ ਇਕੱਠੀਆਂ ਕਰ, ਭਾਗੋ ਚੰਦਰੀ ਵਿਛੋੜੇ ਪਾਵੇ, ਸੌਣ ਵੀ ਇਕੱਠੀਆਂ ਕਰ। ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲੇ ਮੋਰ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲੇ ਮੋਰ, ਜਾ ਮੇਰੀ, ਜਾ ਮੇਰੀ, ਜਾ ਮੇਰੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ। ਜਾ ਮੇਰੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ। ਜਾ ਮੇਰੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ। ਧੰਨ ਜਿਨ੍ਹਾਂ ਦੇ ਕੋਲੋਂ ਗੋਲੀ, ਧੰਨ ਜਿਨ੍ਹਾਂ ਦੇ ਕੋਲੋਂ ਗੋਲੀ, ਜਿਨ੍ਹਾਂ ਦੇ ਲਾਈਆਂ ਬਈ ਇਕੱਠੀਆਂ ਹੋ ਕੇ ਕੌਣ ਬੋਲੀਆਂ, ਇਕੱਠੀਆਂ ਹੋ ਕੇ ਕੌਣ ਬੋਲੀਆਂ, ਵੱਡੇ ਘਰਾਂ ਚ ਲਾਈਆਂ ਗਿੱਧਾ ਪਾ ਗਈਆਂ, ਮਰਦਾਂ ਤੇ ਭਰਜਾਈਆਂ ਗਿੱਧਾ ਪਾ ਗਈਆਂ, ਮਰਦਾਂ ਤੇ ਭਰਜਾਈਆਂ ਗਿੱਧਾ ਪਾ ਗਈਆਂ, ਮਰਦਾਂ ਤੇ ਭਰਜਾਈਆਂ ਗਿੱਧਾ ਪਾ ਗਈਆਂ।
ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ, ਸਭਨਾਂ ਨੂੰ ਇੱਕ ਮੌਕਾ ਦਿਆਂਗੇ। ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ, ਸਭਨਾਂ ਨੂੰ ਇੱਕ ਮੌਕਾ ਦਿਆਂਗੇ। ਇੱਕ ਸੋਨੇ ਦਾ ਕੋਕਾ ਦਿਆਂਗੇ, ਇੱਕ ਸੋਨੇ ਦਾ ਕੋਕਾ ਦਿਆਂਗੇ, 121 ਰੁਮਾਲ, ਉਹਨੂੰ ਦਿਲ ਵੀ ਦਿਆਂਗੇ, ਉਹ ਦਿਲ ਵੀ ਦਿਆਂਗੇ। ਨੱਚੀ ਜੋ ਸਾਡੇ ਨਾਲ, ਉਹਨੂੰ ਦਿਲ ਵੀ ਦਿਆਂਗੇ। ਨੱਚੀ ਜੋ ਸਾਡੇ ਨਾਲ, ਉਹਨੂੰ ਦਿਲ ਵੀ ਦਿਆਂਗੇ।
ਹਾਂਜੀ, ਮੈਂ ਨਿਵਾਸੀ ਵਾਰਡ ਨੰਬਰ 4 ਅਸੀਂ ਅਮਰੀਸ਼ ਕਾਲੀਏ ਦੇ ਮਹੱਲੇ ਦੀਆਂ ਸਾਰੀਆਂ ਭੈਣਾਂ ਰਲ ਕੇ ਅੱਜ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ। ਸਾਨੂੰ ਬੜੀ ਖੁਸ਼ੀ ਆ, ਸਾਡੀ ਇਹਨਾਂ ਨਾਲ ਬੜਾ ਸਹਿਯੋਗ ਦਿੱਤਾ ਨੇ ਤੇ ਅਸੀਂ ਰੌਣਕ ਮੇਲਾ ਲਾਇਆ ਅੱਜ ਇਹਨਾਂ ਦੇ ਬਦੌਲਤ। ਇਹਨਾਂ ਦਾ ਸਹਿਯੋਗ ਸਾਨੂੰ ਬਹੁਤ ਆ ਤੇ ਸਾਨੂੰ ਇਹ ਬੱਚਾ ਬਹੁਤ ਪਿਆਰਾ ਜੀ। ਅਸੀਂ ਸਾਰੀਆਂ ਭੈਣਾਂ ਨੇ ਬੜਾ ਪਿਆਰ ਨਾਲ ਇੱਥੇ ਆਨੰਦ ਮਾਣਿਆ ਤੇ ਗਿੱਧਾ ਪਾਇਆ, ਬੋਲੀਆਂ ਪਾਈਆਂ ਤੇ ਆਪਣੇ ਸੱਭਿਆਚਾਰ ਨੂੰ ਅਸੀਂ ਆਬਾਦ ਰੱਖਣ ਲਈ ਇੱਕ ਛੋਟਾ ਜਿਹਾ ਉਪਰਾਲਾ ਕੀਤਾ।
ਹਾਂਜੀ।
ਮੈਂ ਨਿਸ਼ਾ, ਵਾਰਡ ਨੰਬਰ 4 ਦੀ ਵਾਸੀ। ਅੱਜ ਆਪਾਂ ਆਪਣੇ ਮੁਹੱਲੇ ਵਾਸੀਆਂ ਦੇ ਸਹਿਯੋਗ ਨਾਲ ਤੀਆਂ ਦਾ ਤਿਉਹਾਰ ਮਨਾਇਆ ਔਰ ਮਨੀਸ਼ ਨੇ ਸਾਡਾ ਬਹੁਤ ਸਾਥ ਦਿੱਤਾ। ਅਸੀਂ ਮਨੀਸ਼ ਦੇ ਸ਼ੁਕਰਗੁਜ਼ਾਰ ਹਾਂ। ਸਾਡੇ ਹਰ ਇੱਕ ਦੁੱਖ ਸੁੱਖ ਤੇ ਕੰਮ ਆਉਂਦਾ ਹੈ। ਅੱਗੋਂ ਵੋਟ ਫॉर ਮਨੀਸ਼।
ਅੱਜ ਸਾਰੀਆਂ ਮੇਰੀਆਂ ਭੈਣਾਂ ਨੇ, ਮੁਹੱਲਾ ਵਾਸੀਆਂ ਨੇ ਮਿਲ ਕੇ ਅਸੀਂ ਤੀਜ ਦਾ ਤਿਉਹਾਰ ਮਨਾਇਆ। ਮੈਂ ਪਰਮਾਤਮਾ ਅੱਗੇ ਇਹ ਦੁਆ ਕਰਦੀ ਹਾਂ ਕਿ ਅਸੀਂ ਹਰ ਸਾਲ ਇਸ ਤਰ੍ਹਾਂ ਹੀ ਤੀਜ ਦਾ ਤਿਉਹਾਰ ਮਨਾਉਂਦੀਆਂ ਰਹੀਏ ਤੇ ਮੇਰੀਆਂ ਭੈਣਾਂ ਦਾ ਆਸ਼ੀਰਵਾਦ ਮੇਰੇ ਨਾਲ ਹਮੇਸ਼ਾ ਜੁੜਿਆ ਰਹੇ। ਮੈਂ ਇਸ ਕਰਕੇ ਸਾਰੇ ਮੁਹੱਲਾ ਵਾਸੀਆਂ ਦਾ ਧੰਨਵਾਦ ਕਰਦੀ ਹਾਂ ਜੀ।